ਚੱਲ ਤੂੰ ਲੱਗ ਲੈਣ ਚ ਆ ਗਿਆ ਮੈਂ ਛਕ ਦੇ ਵੀਰੇ।
ਲਿਆ ਨਾ, ਕੀ ਲਿਆਵੇਂਗਾ?
ਤੂੰ ਪਕੌੜੇ ਲਿਆ, ਮੈਂ ਚਾਹ ਲਿਆਉਣਾ।
ਮੈਂ ਚਾਹ ਲਿਆਉਣਾ।
ਮਿਹਰਬਾਨੀ ਭਾਈ ਬਲਬੀਰ ਸਿੰਘ ਜੀ। ਖਾਦੇ ਹੋਏ ਪਕੌੜਿਆਂ ਦਾ ਲੇਖਾ ਹੁਣ ਇਹਨਾਂ ਇੱਟਾਂ ਨੂੰ ਘੜ ਕੇ ਇਹ ਦੇਣਾ ਪਊ। ਤੇ ਕਾਲੇ ਨੂੰ ਮਾਰਦਾ ਆਵਾਜ਼, ਮਾੜਾ ਜਿਹਾ ਛੱਤ ਤੇ ਚੜਿਆ ਤੇ ਤਿੰਨ ਨੌਜਵਾਨ। ਮੇਲੇ ਵਾਲੀ ਗੱਡੀ ਲੱਗਦੀ ਆ ਮੈਨੂੰ ਹਨਾ। ਹੈ ਤਾਂ ਗੱਡੀ ਆ, ਛੋਟੀ ਆ ਭਾਵੇਂ ਵੱਡੀ ਆ। ਬਹਿ ਕੇ ਕੱਢ ਲੈਣਾ। ਘਰੇ ਗਿਆ
ਨਾ ਹੈਗਾ ਅੰਦਰ ਨਵਾਂ ਪੱਟਿਆ ਇੱਕ ਹੋਰ ਆ, ਉਹਦਾ ਭਰਾ ਵੱਡਾ।
ਹੋਰ ਲਿਆਂਦਾ ਹੁਣ ਤੈਨੂੰ ਇਨਾਮ ਦੇ ਵਜੋਂ ਪੂਰਾ ਇੱਕ ਸਾਬਤਾ ਸੰਤਰਾ ਖਵਾਇਆ ਜਾਊਗਾ, ਪਾਊਡਰ ਵਾਲੇ ਡੱਬੇ ਦਾ ਢੱਕਣ ਵੀ ਦਿੱਤਾ ਜਾਊਗਾ ਨਾਲ। ਚੱਲ ਚੱਲ ਚੱਲ, ਖੜ ਜੀ ਮਾੜਾ ਜਿਹਾ ਪਿੱਛੇ ਦੇਖ ਲਈਏ। ਉਤਰਿਆ ਬਾਈ ਉਤਰਿਆ। ਸਰਤਾਜ ਨੇ ਆਖਿਆ ਸੀ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਡੰਡੇ ਵਾਲੀ ਗੱਲ ਛੱਡ ਕੇ ਬਾਕੀ।
ਕੌਣ ਥੱਲੇ ਵਾਵਾ ਪਿਆ ਸਾਹਮਣ ਵਾਲਾ ਉੱਤੇ ਜੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਵਾਹਿਗੁਰੂ, ਸਤਿ ਸ੍ਰੀ ਅਕਾਲ ਬਈ ਛੱਤੂ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ ਤੇ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਭੋਗ ਤੇ ਚੱਲਿਆ, ਪਾਠ ਦੇ ਭੋਗ ਤੇ ਹੈਨਾ ਚੱਲੀਏ।
ਦਸ ਵਜੇ ਸੱਤ ਮਿੰਟ ਹੋ ਗਏ।
ਤੇ ਨੌਜਵਾਨ ਪੀਰਖਾਨੇ ਸੀ, ਇਹਨੂੰ ਮੈਂ ਟੈਲੀਫੋਨ ਲਾਇਆ, ਮੈਂ ਕਿਹਾ ਆ ਜਾ ਉੱਧਰ ਹਾਜ਼ਰੀ ਲਾਇਆ ਆਈਏ, ਤੇ ਇਹਨੇ ਜਾ ਕੇ ਫਿਰ ਹਾਜ਼ਰੀ ਪੀਰਖਾਨੇ ਲਵਾਉਣੀ ਹੈ ਹੈਨਾ। ਕੰਮ ਕਾਰ ਵਾਹਵਾ। ਤੇ ਕੱਲ ਪੀਰਖਾਨੇ ਇੱਥੇ ਮੇਲਾ ਸੀ ਆਪਣਾ, ਜੇ ਕਿਸੇ ਵੀਰ ਨੇ ਨਹੀਂ ਦੇਖਿਆ ਤਾਂ ਕੱਲ ਵਾਲੇ ਬਲੌਗ 'ਚ ਤੁਸੀਂ ਵੇਖੋ। ਤੇ ਖੈਰ ਸਵਾਗਤ ਆ ਬਈ ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਤੇ ਦਿਖਾਉਂਦੇ ਅੱਜ ਦੇ ਦਿਨ ਦਾ ਮਾਹੌਲ ਚਾਲ ਕਿਹੋ ਜਿਹੀ ਰਹਿੰਦੀ ਹੈ, ਗੱਲਬਾਤ ਅੱਜ ਦੇ ਦਿਨ ਦੀ, ਤੇ ਐਂਡ ਤੱਕ ਲਾ ਜ਼ਰੂਰ ਦੇਖਿਓ। ਰੁਮਾਲ ਨਹੀਂ ਚੱਕਿਆ ਯਾਰ ਮੈਂ,
ਰੁਮਾਲ ਮੇਰਾ ਹੈਗਾ, ਰੁਮਾਲ ਦੇਖੋ
ਮੈਂ ਹੋਰ ਊਂ ਤਾਂ ਲੱਗੀ ਜਾਂਦਾ ਮੇਰਾ ਮੂੰਹ। ਅੱਜ ਮੈਂ ਲੇਟ ਉੱਠਿਆ ਯਾਰ ਅੱਜ, ਹੈ ਕੁਛ ਨਹੀਂ ਲੱਗਦਾ।
ਅਸੀਂ ਬਸ ਸੈੱਟ ਗਿਆ ਜਾਊਗਾ, ਕੁਛ ਨਹੀਂ ਲੱਗਦਾ ਸਾਡੇ ਤਾਂ ਨੀਂਦਰਾ ਥੋੜੀ ਜਿਹੀ ਐ ਹੋ ਰਹੀ ਹੈ।
ਕਈ ਦਿਨਾਂ ਦਾ ਬਾਈ ਉਹ ਕਰਦਾ ਹੁੰਦਾ, ਐਤਵਾਰ ਨੂੰ ਮੈਂ ਮਾੜੀ ਛੁੱਟੀ ਲਾ ਲੈਂਦਾ ਹੁੰਦਾ। ਅੱਜ ਮੈਂ ਪੌਣੇ ਕੁ ਛੇ ਵਜੇ ਦੁਬਾਰੇ ਸੌਂ ਗਿਆ, ਸਾਢੇ ਨੌ ਵਜੇ ਮਾਤਾ ਨੇ ਆਵਾਜ਼ ਮਾਰੀ ਫਿਰ ਭਾਈ ਭੋਗ ਤੇ ਜਾਣਾਗਾ, ਤੇ ਦਵਾ ਦਵ ਹੁਣ ਤਿਆਰ ਹੋਏ ਆ।
ਜਦੋਂ ਗਾਹਾਂ ਕੰਮ ਦਾ ਐਂ ਜੇ ਹੋਵੇ ਨਾ ਵੀ ਰੈਲੇ ਜੇ ਆ, ਫਿਰ ਬੰਦਾ ਸੌਂ ਵੀ ਜਾਂਦਾ ਜੱਜ ਕੇ।
ਨਹੀਂ ਐ ਰੇਲੇ ਤਾਂ ਕੋਈ ਨਹੀਂ ਹੈਗੇ, ਤੂੰ ਆਸੇ ਪਾਸੇ ਮਾੜੀ ਨਿਗਾਹ ਮਾਰ ਕੇ ਦੇਖ।
ਨਹੀਂ ਤੂੰ ਤੜਕੇ ਸੁਨੇਹਾ ਉੱਠ ਕੇ ਉਧਰ ਹੀ ਆ ਨਾ, ਫਿਰ ਐ ਹੁੰਦਾ ਵੀ ਅੱਜ ਨਹੀਂ ਗਿਆ ਹੋਣਾ ਕਈ ਵਾਰੀ।
ਹਾਂ ਬਈ ਅੱਜ gym ਨਹੀਂ ਗਏ, ਅੱਜ ਹੋਰੂ ਜੇ ਲੱਗੀ ਜਾਂਦਾ ਵੀ ਐਤਵਾਰ ਸੀ, ਚੱਲ ਤਾਂ ਕਰਕੇ ਐਤਵਾਰ ਦਾ ਲਾਲਚ ਕਰ ਲਈਦਾ।
ਹਾਂ ਵੀ ਮਿੱਤਰ ਹੈਂ
ਹਾਂ ਵੀ ਚੋਬਰ,
ਠੀਕ ਆ ਜੀ, ਵਧੀਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਚਲੀਏ।
ਚੱਲ ਮਾਈ ਹੋ ਕੇ ਆਉਣੇ ਅਸੀਂ ਭੋਗ ਤੇ। ਠੀਕ ਹੈ ਜੀ। ਇੰਨਾ ਕੁਛ ਇਕੱਠਾ ਹੀ ਇਹ ਬਰਾਤ ਵਾਲੇ ਆ ਨਾ ਓਏ। ਚੱਲ
ਆਪਣਾ ਚਾਹੀਦਾ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਵਿੰਦਰ ਸਿੰਘ ਕੀ ਹਾਲ ਆ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਚਲੋ ਚੜ੍ਹਦੀ ਕਲਾ ਜੀ ਰੱਖੇ ਬਾਬਾ। ਠੀਕ ਹੈ ਜੀ। ਵਾਹ ਠੀਕ ਆ ਬਾਈ ਗੁਰਤੇ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਮੱਥਾ ਟੇਕ ਲਈਏ ਪਹਿਲਾਂ, ਮੱਥਾ ਟੇਕ ਲਈਏ। ਆਉਣੇ ਆਉਣੇ ਕੋਈ ਨਾ, ਜ਼ਰੂਰ ਛਕਾਂਗੇ। ਵਾਹਿਗੁਰੂ।
ਮਾਇਆ ਦੇ ਮੋਹ ਭਰਮੇ ਕਰ ਦੂਰ ਕਰਨੇ, ਮਨ ਕਰਨੇ, ਲੋਕ ਪਲੋਕ ਪਰਦੇ ਗੱਜਣੇ ਅੰਗੀਕਾਰ ਕਰਨੇ, ਕਿਰਪਾ ਕਰਨੀ ਪਰਿਵਾਰ ਵੱਲੋਂ ਰਲ ਮਿਲ ਕੇ ਦਸਣਾ ਦੀ ਕਿਰਤ ਕਮਾਈ ਵਿੱਚੋਂ।
ਹਾਂ ਚੱਲ ਤੂੰ ਲੱਗ ਲੈਣ ਚ ਆ ਗਿਆ ਮੈਂ, ਛਕ ਦੇ ਵੀਰੇ। ਵਾਹਿਗੁਰੂ। ਹਾਂ ਜ਼ਰੂਰ ਜ਼ਰੂਰ, ਗਵਾਂਢੀ ਆ ਯਾਰ, ਇਹਨਾਂ ਤੇ ਬਣਾਵਾਂਗੇ। ਭਰ ਲਾ ਰੁਕ ਮਾਰ ਕੇ। ਵਾਹਿਗੁਰੂ। ਆਜੋ ਵੀ ਦੇਖਣ ਵਾਲੇ ਵੀਰ ਸਾਰੇ ਛਕ ਲਓ ਜਿਹੜੇ ਲਾਂਭੇ ਦਿੰਦੇ ਹੁੰਦੇ ਆ ਲੰਗਰ। ਠੀਕ ਹੈ ਬਾਈ ਜੀ। ਹੋਰ ਮੈਂਬਰ? ਸਤਿ ਸ੍ਰੀ ਅਕਾਲ ਬਾਈ ਜੀ। ਹਾਂ, ਇਹ ਵੀ ਬਾਈ ਆਪਣੇ ਪੱਕੇ ਸਬਸਕ੍ਰਾਈਬਰ ਨੇਗੇ। ਚਲੋ ਸੋਹਣੀ ਗੱਲ ਆ, ਠੀਕ ਹੀ ਰੱਖੇ ਪ੍ਰਮਾਤਮਾ।
ਜੇ ਸਲਾਹਾਂ ਬਣ ਗਈਆਂ ਤਾਂ ਛਕ ਲਈਏ। ਕੀ ਹਾਲ ਆ ਬਾਈ?
ਕੋਈ ਕਬੀਲਦਾਰੀ ਚੱਲ ਰਹੀ ਹੈ।
ਹੈਂ, ਤੁਸੀਂ ਢਿੱਡ ਭਰ ਹਟੇ ਮੈਨੂੰ ਪਤਾ ਤੁਹਾਡੇ।
ਨਾ ਭਰਾਂਗੇ ਦੁਬਾਰੇ ਹੁਣ ਯਾਰ, ਆਵਾਂਗੇ ਦੁਬਾਰੇ।
ਭਰਾਂਗੇ ਫਿਰ ਆ ਜਾਓ, ਛਕ ਲਈਏ।
ਭੀੜ ਆ ਜੇ ਮਾੜੀ ਜਿਹੀ ਘੱਟ ਜਾਂਦੇ ਕੋਈ ਪਲੇਟ ਉੱਤੇ ਹੁਣੀ ਮਾਰੂਗਾ।
ਠੀਕ ਹੈ ਬਾਈ। ਮੈਂ ਚਾਚੇ ਕੋਲ ਜਾਵਾਂ। ਹਾਂਜੀ, ਕੀ ਹੋ ਗਿਆ?
ਕਰ ਬਾ ਗੱਲਬਾਤ ਬਾਈ ਨਾਲ।
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਇੰਨੀ ਗੱਲ
ਹਾਂ, ਵਾਧੂ ਹੈਗੀ।
ਠੀਕ ਹੈ, ਸੰਗ ਜਾਂਦੇ ਨਾ ਬੰਦੇ ਥੋੜੇ।
ਇਹ ਕਹਿੰਦਾ ਮੈਂ ਵੀ ਦੇਖਦਾ ਹੁੰਦਾ ਹੈਗਾ।
ਹਾਂ ਚੱਲ ਧੰਨ ਭਾਗ ਬਾਈ। ਕੀ ਨਾਂ ਵੀਰੇ ਤੁਹਾਡਾ? ਸਹਿਜਪਾਲ ਸਿੰਘ।
ਰਾਮਪੁਰ ਮੰਡੇਰ,
ਠੀਕ ਆ, ਰਾਮਪੁਰ ਮੰਡੇਰ ਬੁਢਲਾਡੇ ਕੋਲੇ।
ਬੁਢਲਾਡੇ ਕੋਲੇ। ਹਾਂਜੀ।
ਠੀਕ ਹੈ ਭਰਾ, ਧੰਨ ਭਾਗ। ਹੋਰ ਦੀਦੀ? ਚੱਲ ਠੀਕ ਹੀ ਰੱਖੇ ਪਰਮਾਤਮਾ। ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਆਪ ਦੱਸੋ? ਕਹਾਂ ਚਾਚਾ ਪਿੱਛੇ ਜਿਹੇ ਹੋਏ ਬੈਠੇ ਹੋ? ਹੋਰ ਬਾਈ ਬਰਕਤ ਠੀਕ ਹੈ ਜੀ।
ਨਹੀਂ ਮੇਰਾ ਤਾਂ ਊਂ ਹੁਣੀ ਖਿਆਲ ਜਿਹਾ ਹੋਇਆ।
ਉਹ ਬੈਠਾ ਕੁਛ ਨਹੀਂ ਕਹਿੰਦਾ ਗਾ।
ਕੁੱਤਿਆਂ ਦੀਆਂ ਵੀਡੀਓ ਬਣਾਉਂਦਾ ਫਿਰਦਾ।
ਹਾਂ ਉਹ ਨਹੀਂ ਬਣਾਉਂਦੇ। ਹਾਂ
ਲਿਆ ਨਾ ਕੀ ਲਿਆਵੇਂ?
ਤੂੰ ਪਕੌੜੇ ਲਿਆ, ਮੈਂ ਚਾਹ ਲਿਆਉਣਾ।
ਮੈਂ ਚਾਹ ਲਿਆਉਣਾ, ਮੈਂ ਮੈਂ ਕਹਿੰਦਾ ਕਈ ਵਾਰੀ ਉਹ ਤੂੰ ਯਾਰ ਪੜ੍ਹਦੇ ਨਹੀਂ ਕਰਦਾ।
ਤੂੰ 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 ਤੁਹਾਡੀਆਂ ਸਾਰੀਆਂ ਚੁਗਲੀਆਂ ਰਿਕਾਰਡ ਕਰਾਂਗੇ।
ਉਹ ਰਿਕਾਰਡ ਨਹੀਂ ਕਰਦਾ ਦਿਲ। ਮੈਂ ਚਾਹ ਲੈ ਕੇ ਤੂੰ ਚਾਹ ਲੈ, ਮੈਂ ਕੀ ਲਿਆਵਾਂ?
ਹੈਂ ਵੀ ਹਜੇ ਛਕ ਲਈਏ ਕੁਛ, ਪੀਵਾਂਗੇ ਜ਼ਰੂਰ।
ਮੈਂ ਚਾਹ ਲਿਆਉਣਾ, ਤੂੰ ਪਕੌੜੇ ਪਾ। ਚੱਲ
ਇਹਨਾਂ ਨੂੰ ਪਿਆ ਦੇ ਆ, ਰਾਏ ਜੀ ਕਰੀ ਜਾਂਦੇ ਆ। ਹੋਰ ਪ੍ਰਧਾਨ?
ਮੈਂ ਖਾਲਸਾ ਬਾਈ ਫਤਿਹ। ਠੀਕ ਹੈ,
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਬੰਦਾ ਹੀ ਗਵਾਚ ਗਿਆ। ਕਿਵੇਂ ਢਾਣੀ ਵਾਲਿਓ?
ਠੀਕ ਹੈ ਬਾਈ, ਠੀਕ ਤੂੰ ਨਾ
ਠੀਕ ਹੈ ਜੀ, ਵਧੀਆ। ਮੂਵੀ ਬਣਾਉਣੀ ਆ। ਹਾਂਜੀ। ਹੋਰ
ਬਈ ਚਾਹ ਜੇ। ਅੱਛਾ
ਮਿਹਰਬਾਨੀ ਭਾਈ ਬਲਬੀਰ ਸਿੰਘ ਜੀ।
ਧੰਨਵਾਦ। ਲੈ ਬਾਈ ਖਾਲੀ ਕੱਪ ਲਈ ਖੜਾ।
ਜਾਨੇ ਚੰਗਾ ਜੀ। ਚੰਗਾ ਬਾਈ, ਚੰਗਾ ਚੰਗਾ, ਆ ਗਏ ਅਸੀਂ।
ਬਾਹਰ ਕੱਢ ਚੰਗਾ ਜੀ, ਸਤਿ ਸ੍ਰੀ ਅਕਾਲ। ਬਾਹਰ ਆ ਜਾਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ?
ਵਾਹਿਗੁਰੂ।
ਵਾਹਿਗੁਰੂ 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 Waheguru, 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 Waheguru.
Waheguru. ਬਹਿ ਜਾਓ, ਬਹਿ ਜਾਓ, ਬਹਿ ਜਾਓ, ਕਿਸੇ ਨੇ ਵੀ ਉੱਠਣਾ ਨਹੀਂ, ਬਹਿ ਜਾਓ, ਬੈਠੋ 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 ਬੱਚੇ। ਖਾਧੇ ਹੋਏ ਪਕੌੜਿਆਂ ਦਾ ਲੇਖਾ ਹੁਣ ਇਹਨਾਂ ਇੱਟਾਂ ਨੂੰ ਘੜ ਕੇ ਇਹ ਦੇਣਾ ਪਊਗਾ ਤੇ ਇਹ ਕਈ ਦਿਨਾਂ ਦੀਆਂ ਵਿਚਾਲੇ ਰੁਲਦਾ ਫਿਰਦਾ ਇਹ ਕੰਮ ਵੀ। ਤੇ ਅੱਜ ਰੋੜੇ ਭੰਨਣ ਦੀ ਸਲਾਹ ਜੀ ਕਰਦੇ ਸੀ ਉਧਰ, ਤੇ ਉਹ ਵੀ ਟਲ ਗਈ। ਤੇ ਮਨਪ੍ਰੀਤ ਵੀ ਆਹ ਮਸ਼ੀਨ ਉੱਥੇ ਖੜੀ ਸੀ ਆਪਣੀ ਤੂੜੀ ਵਾਲੀ, ਉਹ ਪਾਉਣ ਗਿਆ ਗਾ ਪ੍ਰਾਹੁਣੇ ਲਵੇ। ਤੇ ਗੱਗੂ ਵਿਆਹ ਗਿਆ ਹੋਇਆ ਕਹਿੰਦੇ ਕੱਲ੍ਹ ਦਾ, ਤਾਂ ਹੀ ਉੱਥੇ ਪੀਰਖਾਨੇ ਨਹੀਂ ਦੇਖਿਆ ਦੁਬਾਰੇ। ਤੇ ਕਾਲੇ ਨੂੰ ਮਾਰਦਾ ਆਵਾਜ਼ ਤੇ ਇੱਥੇ ਲਾਉਂਦੇ ਆ ਡਿਊਟੀ, ਤੇ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਅੱਜ ਘੜ ਕੇ ਇੱਕ ਪਾਸੇ ਕਰੀਆਂ ਜਾਣਾ। ਮਾਤਾ ਜੀ ਜੀ ਕੋਈ ਗੱਲ ਨਹੀਂ। ਮੱਝਾਂ ਨੂੰ ਪਾਣੀ ਪਿਆਉਣ ਤੇ ਡਿਊਟੀ ਲਾ ਰੱਖੀ ਆ, ਤੇ ਉਧਰੋਂ ਸਮੇਂ ਨੇ ਵੀ ਸੂਈ ਤੇ ਸੂਈ ਚੜਾ ਰੱਖੀ ਆ, ਤੇ ਉਧਰੋਂ ਦਸ ਹੋਰਾਂ ਨੇ ਲੰਗਰ ਵਾਲਾ ਭੋਜਨ ਛਕ ਕੇ ਸੁਸਤੀ ਪਾ ਰੱਖੀ ਆ। ਤੇ ਇੱਟਾਂ ਤੇ ਖੈਰ ਡਿਊਟੀ ਲਾਉਣੀ ਆ, ਉਦੋਂ ਪਹਿਲਾਂ ਡਿਊਟੀ ਸਖਤ ਹੁੰਦੀ ਆ ਪਸ਼ੂਆਂ ਵਾਲੀ, ਮੱਝਾਂ ਵਾਲੀ ਆਪਣੀ। ਤੇ ਇਹਨਾਂ ਨੂੰ ਮੈਂ ਇੱਥੇ ਬੱਠਲਾਂ ਤੇ ਖੋਲ੍ਹ ਖੋਲ੍ਹ ਕੇ ਤਿੰਨ ਜਣੀਆਂ ਨੂੰ ਪਾਣੀ ਤੇ ਲਾਇਆ, ਤੇ ਇੰਨੇ 'ਚ ਸਮਾਂ ਮੈਨੂੰ ਲਗਭਗ ਬਾਰਾਂ ਤੇਰਾਂ ਮਿੰਟ ਲੱਗ ਗਿਆ। ਤੇ ਜਿੰਨੇ ਟਾਈਮ 'ਚ ਇੱਕ ਜਣੀ ਪਾਣੀ ਪੀਂਦੀ ਆ, ਉਨੇ 'ਚ ਟਾਈਮ 'ਚ ਮੈਂ ਤਿੰਨ ਜਣੀਆਂ ਨੂੰ ਪਾਣੀ ਧਰ ਦਿੰਦਾ ਹੁੰਦਾ ਇਕੱਠਾ, ਉਨੇ ਟਾਈਮ 'ਚ ਪੀ ਲੈਂਦੀਆਂ ਹੁੰਦੀਆਂ। ਤੇ ਆਹ ਸਾਰੀਆਂ ਬਾਲਟੀਆਂ ਭਰ ਭਰ ਧਰੀ ਜਾਂਦਾ, ਤਿੰਨ ਜਣੀਆਂ ਮੂਹਰੇ ਧਰਤੀਆਂ, ਇੱਕ ਬਾਲਟੀ ਨਾਲ ਉਹਨਾਂ ਨੂੰ ਫਿਰ ਵਰਤਾਈ ਜਾਂਦੇ ਆ। ਤੇ ਮੈਨੂੰ ਐਸ ਲੋਟ ਪਾਣੀ ਪਿਆਉਣਾ ਇਹ ਚੰਗਾ ਲੱਗਦਾ। ਪਹਿਲਾਂ ਵੀ ਕਈ ਵੀਰ ਕਹਿੰਦੇ ਹੁੰਦੇ ਬਾਈ ਤੁਸੀਂ ਖੇਲ ਬਣਾ ਲਓ, ਡੱਗੀ ਬਣਾ ਲਓ ਮੱਝਾਂ ਨੂੰ ਪਾਣੀ ਪਿਆਉਣ ਵਾਸਤੇ, ਤੇ ਖੈਰ ਠੀਕ ਆ ਬਈ, ਉਹ ਵੀ ਆਪਦੇ ਮਤਲਬ ਫਾਇਦੇ ਵਾਸਤੇ ਠੀਕ ਆ ਕੰਮ, ਪਰ ਉਹ ਜ਼ਿਆਦਾ ਸਮਾਂ ਲੱਗਦਾ। ਤੇ ਇਸ ਤਰ੍ਹਾਂ ਬਈ ਫਾਇਦਾ ਇਹ ਆ ਬੰਦੇ ਦਾ ਤੋਰਾ ਫੇਰਾ ਸੋਹਣਾ ਹੋ ਜਾਂਦਾ, ਸਰੀਰ ਗਰਮ ਰਹਿੰਦਾ। ਹੁਣ ਜਿਹੜੀਆਂ ਤਿੰਨ ਚਾਰ ਕੁ ਰਹਿ ਤਿੰਨ ਕੁ ਜਣੀਆਂ ਰਹਿ ਗਈਆਂ, ਇਹਨਾਂ ਨੂੰ ਮੈਂ ਬਾਲਟੀ ਨਾਲ ਪਾਣੀ ਚੱਕ ਚੱਕ ਧਰੂੰਗਾ ਤੇ ਉਹ ਸੁਸਤੀ ਜਿਹੀ ਲੈ ਜੂਗੀ, ਸਰੀਰ ਥੋੜ੍ਹਾ ਜਿਹਾ ਗਰਮੀ ਫੜ ਜੂਗਾ, ਤੇ ਫਿਰ ਉਹ ਕੰਮ ਕਰਨ ਵਾਲਾ ਮਾਹੌਲ ਜਿਹਾ ਸਰੀਰ ਦਾ ਬਣਿਆ ਰਹੂਗਾ। ਤੇ ਨਹੀਂ ਤਾਂ ਸਰੀਰ ਫਿਰ ਮੰਜਾ ਮੰਗੀ ਜਾਂਦਾ ਸੀਗਾ, ਕਹਿੰਦਾ ਇਹ ਧੁੱਪੇ ਛਾਵੇਂ ਜਿਹੇ ਕਰਕੇ ਡਾਹ ਲਾ।
ਤੇ ਸੌਂ ਜਾ, ਨੀਰੇ ਵੇਲੇ ਉੱਠੀ। ਤੇ ਖੈਰ ਕੰਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਪੰਜ ਕੁ ਮਿੰਟ ਸੁਸਤੀ ਪਾ ਕੇ ਉੱਠਿਆ ਆਇਆ ਸੀਗਾ। ਤੇ ਹੁਣ ਦੂਜੀਆਂ ਜਿਹੜੀਆਂ ਰਹਿੰਦੀਆਂ ਉਹਨਾਂ ਨੂੰ ਪਾਣੀ ਪਿਆ ਕੇ ਮਾਹੌਲ ਜਿਹਾ ਬਣ ਜੂ, ਉਹਨੇ ਕੰਮ ਕਰਨ ਵਾਲਾ। ਤੇ ਖੈਰ ਲੋਟ ਰਹਿੰਦਾ ਸਰੀਰ ਦਾ ਤੋਰਾ ਫੇਰਾ ਹੁੰਦਾ ਰਵੇ, ਚੰਗੀ ਕਸਰਤ ਹੋ ਜਾਂਦੀ ਹੈ ਇੰਨੇ ਕੁ ਨਾਲ ਹੀ। ਆਹੀ ਦੋ ਚਾਰ ਕੰਮ ਜੇ ਕਰਦੇ ਕਰਦੇ ਭਾਈ ਤੇ ਸਮਾਂ ਪੌਣੇ ਇੱਕ ਵਜੇ ਦਾ ਹੋ ਗਿਆ। ਵਾਹਿਗੁਰੂ ਜੀ। ਤੇ ਇੱਧਰ ਸੰਗਤ ਬੈਠੀ ਆ ਕੋਠੇ ਤੇ। ਕਾਲੇ ਨੂੰ ਫੋਨ ਲਾਉਂਦਾ ਲਾਉਂਦਾ ਪਹਿਲਾਂ ਮੈਂ ਕਿਹਾ ਚੱਲ ਆਪ ਹੀ ਜਾਇਆ ਉਹਨੇ, ਮੂੰਹ ਤੇ ਗੱਲ ਹੋਰ ਹੋ ਜਾਂਦੀ ਆ। ਤੇ ਤਾਂ ਹਾਂ ਜਦੋਂ ਮਾੜਾ ਜਿਹਾ ਛੱਤ ਤੇ ਚੜਿਆ ਤੇ ਤਿੰਨ ਨੌਜਵਾਨ ਰੇਲ ਗੱਡੀ ਦੇ ਡੱਬਿਆਂ ਤਰ੍ਹਾਂ ਛੋਟਾ ਵੱਡਾ, ਜਿਵੇਂ ਫੋਟੋ ਹੀ ਦੇ ਦੇਖਦੇ ਹੁੰਦੇ ਉਸ ਤਰ੍ਹਾਂ ਹੋਏ ਬੈਠੇ ਆ। ਪਹਿਲਾਂ ਛੋਟਾ, ਫਿਰ ਵੱਡਾ, ਫਿਰ ਉਦੋਂ ਵੱਡਾ ਭਾਈ ਸਾਹਿਬ ਸੁਖਪਾਲ ਸਿੰਘ ਕਾਲਾ, ਸ਼ੁਭ ਤੇ ਤੋਤਾ।
ਹਾਂ, ਕੁਲਜਿੰਦਰ।
ਪੱਕਾ ਨਾਂ ਕੀ ਹੈ ਤੇਰਾ? ਬਲਜਿੰਦਰ, ਕੁਲਜਿੰਦਰ।
ਕੁਲਜਿੰਦਰ।
ਕਿੰਨਵੀਂ ਕਲਾਸ ਚ ਹੋ ਗਿਆ?
ਛੇਵੀਂ ਚ।
ਛੇਵੀਂ ਚ।
ਹਾਂ।
ਮੇਲੇ ਵਾਲੀ ਗੱਡੀ ਲੱਗਦੀ ਆ ਮੈਨੂੰ ਹਨਾ,
ਕੁਰਕਰਿਆਂ ਚੋਂ ਨਿਕਲੀ ਹੈ।
ਘਰੇ ਬਣਾਈ ਸੀ ਇਹਨੇ, ਘਰੇ ਬਣਾਈ ਹੋਣੀ ਇਹਨੇ।
ਕੁਰਕਰਿਆਂ ਚੋਂ ਨਿਕਲੀ ਆ। ਇਹ ਫੈਕਟਰੀ ਲੈ ਰੱਖੀ ਹੋਵੇ, ਕੁਰਕਰਿਆਂ ਚੋਂ ਨਿਕਲਿਆ। ਫਿਰ ਪਾਰਟੀ ਕਰੀ ਨਹੀਂ ਕਿਸੇ ਨੂੰ, ਐਡੀ ਗੱਡੀ ਨਿਕਲੀ ਕੁਰਕਰਿਆਂ ਚੋਂ।
ਖੇਡਣ ਵਾਲੀ ਹੈ।
ਹੈਂ, ਹੈ ਤਾਂ ਗੱਡੀ ਆ, ਛੋਟੀ ਆ ਭਾਵੇਂ ਵੱਡੀ ਆ।
ਖੇਡਣ ਵਾਲੀ ਆ। ਹਾਂ।
ਠੀਕ ਹੈ। ਕਹਿੰਦਾ ਸ਼ੁਭ ਗੱਗੂ ਆਇਆ ਨਹੀਂ ਓਏ?
ਵਧੀਆ। ਆਉਣ ਵਾਲਾ ਉਹ ਫੋਨ ਕਰਿਆ ਸੀ, ਕਹਿੰਦਾ
ਆਉਣ ਵਾਲਾ। ਉਹ ਇੱਟਾਂ ਜਿਹੀ ਝੁੱਟੀ ਲਾਈ ਆ ਮਾੜੀ ਜੀ, ਚੱਕ ਕੇ ਉਧਰ ਹੀ ਧਰਨੀਆਂ ਆਈ
ਕੱਢ ਦਿੰਨੇ ਆ।
ਚਲੋ
ਮੈਂ ਕਿਹਾ ਖੇਤ ਗੇੜਾ, ਮੈਂ ਕਿਹਾ ਖੇਤ ਗੇੜਾ
ਸਮਝ ਲੈ, ਵਿੱਚ ਥੋੜੀ ਥੋੜੀ ਉਹ ਲਓ। ਹੈਂ,
ਚਲੋ।
ਕੱਢਿਆ ਹੁੰਦਾ, ਖੇਤ ਗੇੜਾ ਕੱਢਿਆ, ਖੇਤ ਹੀ ਨਹੀਂ ਗਿਆ ਮੈਂ ਤਾਂ ਬਾਹਲਾ ਚਿਰ ਹੋ ਗਿਆ।
ਟਾਮੀ ਟੱਲੀ ਜੀ ਛਿੱਲਣੀ ਆ ਕੋਈ। ਆਪਾਂ ਲਾਵਾਂਗੇ ਗਿਣਮਾ ਪੌਣਾ ਘੰਟਾ ਉਹਦੇ ਤੇ, ਕਲੀਆਂ ਜਾਣ ਰਹਿ ਜਾਣ, ਫਿਰ ਨੀਰੇ ਦਾ ਟਾਈਮ ਹੋ ਜਾਊਗਾ ਦੋ ਵਜੇ ਨੂੰ।
ਪੌਣਾ ਘੰਟਾ ਚੱਲ ਫਿਰ ਖੇਤ ਗੇੜਾ ਕੱਢ ਕੇ ਆਵਾਂਗੇ।
ਹੈਂ, ਘੰਟਾ ਲਾ ਦੇਂਗੇ ਤਾਂ ਖੇਤ ਦੇਖਦੇ ਆ, ਜਾ ਆਵਾਂਗੇ ਫਿਰ। ਤਕਣਾ ਸ਼ੁਭ
ਓਕੇ।
ਆ ਗਿਆ ਨਾ
ਆਹ ਪਹਿਲਾਂ ਤਿਆਰ ਬੈਠਾ, ਕਹਿੰਦਾ ਚਲੋ ਹਮਲਾ।
ਇੱਕ ਵੱਜ ਗਿਆ ਦੋ।
ਬਸ ਦੋ ਵਜੇ ਤਾਂ ਛੁੱਟੀ ਕਰ ਦਿੰਨੇ ਆਪਾਂ।
ਚੱਲ ਫਿਰ।
ਆ ਜਾਓ। ਟੈਂ ਟੈਂ ਟੈਂ।
ਤੈਨੂੰ ਲੱਤਾਂ ਦੁਖਦੀਆਂ ਨੇ ਐਂ ਤੁਰਦਾ ਫਿਰ।
ਇੱਥੇ ਤਾਂ ਮੈਨੂੰ ਠੰਡ ਲੱਗੀ।
ਬਹਿ ਕੇ ਕਰ ਲੈਣਾ ਓਏ, ਧੁੱਪ ਲੱਗਦੀ ਇੱਧਰ ਆ ਛਾਂ 'ਚ।
ਮੈਂ ਧੁੱਪੇ ਦਾ ਖੜਾ, ਇੰਜਣ ਛੇਤੀ ਗਰਮ
ਧੁੱਪੇ ਖੜਾ, ਪਹਿਲਾਂ ਛਾਂ 'ਚ ਬੈਠਾ ਸੀ ਤਾਂਹੀਓ ਲੱਗਦਾ ਨਾ।
ਇੰਜਣ ਛੇਤੀ ਗਰਮ ਹੋਊਗਾ।
ਹੂੰ, ਲੈ ਜਾ। ਤੇਸੀ ਲਿਆਉਣਾ ਕਸੌਲੀ ਜੀ ਉਖੜੀ ਜਾਂਦੀ ਹੈ ਬੰਦੇ ਬੰਦੇ। ਆ ਗਿਆ ਕਾਲਿਆ, ਦੋ ਮਿੰਟ 'ਚ ਗਿਆ ਤੇ ਆਇਆ। ਵਾਹਿਗੁਰੂ ਵਾਹਿਗੁਰੂ ਜੀ।
ਉਹ ਵਾਓ ਬੱਚਿਓ, ਇੱਥੇ ਲਾ ਰੱਖੀ ਆ ਡਿਊਟੀ। ਚਲੋ ਚੰਗੀ ਗੱਲ ਆ। ਮਿਸਤਰੀ
ਮਿਸਤਰੀ ਹੈਗਾ ਨਾ?
ਘਰੇ ਗਿਆ,
ਹੈਗਾ ਅੰਦਰ, ਨ- ਨਵਾਂ ਪੱਟਿਆ ਇੱਕ ਹੋਰ ਆ, ਉਹਦਾ ਭਰਾ ਵੱਡਾ।
ਹੋਰ ਲਿਆਂਦਾ? ਠੀਕ ਹੈ। ਤੇਸੀ ਕਿੱਥੇ ਪਈ ਆ?
ਦੇਸੀ ਨਵੀਂ ਨੂੰ ਪੁੱਛ।
ਨਵੀ ਓਏ, ਉਹ ਆਈ ਭੱਜ ਗਏ, ਆਇਆ ਭੱਜ ਕੇ ਕਾਲਾ ਬ- ਲਾ ਕੇ ਆਇਆ ਉੱਥੇ। ਮੈਂ ਆ ਗਿਆ ਇੱਕ ਮਿੰਟ ਜੀ। ਦੇਸੀ ਲਿਆ ਦੇਸੀ। ਮੈਂ ਤੈਨੂੰ ਕਿਹਾ ਤਾਂ ਸੀ ਭਾਲ ਕੇ ਰੱਖ ਲਾ।
ਕੱਲ ਇੱਥੇ ਇੱਟਾਂ ਘੜੀ ਜਾਂਦਾ ਸੀ ਆਪ ਹੀ ਇਹ।
ਇੱਟਾਂ ਘੜੀ ਜਾਂਦਾ ਸੀ ਤੇਰਾ ਡੈਡੀ ਕਹਿੰਦਾ ਕੱਲ ਤੂੰ
ਤਿੰਨ ਇੱਟਾਂ ਘੜੀਆਂ ਬਦੀ ਨਾ ਘੜੀਆਂ, ਅੱਜ ਤੇ ਨਹਾਉਣਾ, ਅੱਜ ਨਾ ਹੋਵੇ ਨਵੇਂ ਚ।
ਤਿੰਨ ਇੱਟਾਂ ਘੜੀਆਂ,
ਓਏ ਹੋਰ ਉਹ ਉੱਥੇ ਸੁੱਟ ਦੇਣਾ ਚੀਜ਼।
ਤਿੰਨ ਤਾਂ ਬਹੁਤ ਹੈਗੀਆਂ, ਰੋਟੀ ਜੋਗਾ ਕੰਮ ਹੋ ਗਿਆ ਇਹਦੇ ਨਾਲ।
ਆ ਝਾਰਨ ਲਾ ਦਿੰਦੇ ਆ ਪਾਈ ਮਸਾਲਾ, ਜਿਵੇਂ ਆਪਾਂ ਟਰਲੀ ਚੱਕ ਛੱਡ ਤੇ ਐ ਛੱਡਦਾ ਝਾਰਨੇ।
ਅੱਛਾ ਚਾਰ ਨੇ, ਠੀਕ ਹੈ,
ਹਾਂ, ਕਿੰਨਾ ਚਿਰ ਕੱਟੂ ਮੁਹੇ।
ਲੋਟ ਹੈ। ਲਿਆਉਣਾ ਗਿਆ ਮਾਂ। ਮਿਸਤਰੀ ਕਿੱਥੇ ਡੂੰਘੇ ਜਿਹੇ ਵਾੜ ਰੱਖੇ ਹੈਗੇ? ਕਿਹੜੇ ਕਿਹੜੇ ਆ? ਤਕੜਾ ਤੂੰ ਖੋਲਣੀ ਬਣਾਤੀ ਉਹ, ਵਧਾਈਆਂ ਤੈਨੂੰ। ਹੈ ਇੱਥੇ ਉਹ ਕਿਵੇਂ ਮਿਸਤਰੀ ਹੋ, ਤਕੜੇ ਹੋ? ਚਲ ਵਧੀਆ ਹੀ ਚਾਹੀਦੇ ਹੋ ਬਾਈ। ਇਹ ਤਾਂ ਡੂੰਘੇ ਵਾਲੇ ਲੋਕੇ ਬੈਠੇ। ਚੱਲ ਮੈਂ ਜਾਨਾ ਗਾ। ਚੰਗਾ, ਚਾਹ ਪਾਣੀ ਬੈਸ ਮਿਹਰਬਾਨੀ, ਫੇਰ ਪੀਵਾਂਗੇ। ਅੱਛੀ ਬਾਤ, ਚੱਲ ਹੋ ਬੱਲੇ। ਆ ਲੈ ਕਾਲਿਆ, ਪੂਰੇ ਚੌਥੇ ਮਿੰਟ ਚ ਘਰੇ ਮੁੜ ਆਇਆ ਸਾਹਿਬ ਤੇ ਚੌਥੇ ਚ।
ਮੈਂ ਹੀ ਫਿਰ ਫੋਨ ਦੇਖਣ ਲੱਗ ਗਿਆ ਸੱਤ ਅੱਠ ਵਜੇ।
ਚੱਲਦਾ ਆ ਗਿਆ, ਪਾਣੀ ਪੂਣੀ ਪੀ ਲਾ ਉਹਨੇ। ਆ ਜਾ, ਹਾਲ ਚਾਲ ਤਾਂ ਸੁਣਾ ਜਾ। ਐ ਚੜਾਈ ਦੇਖ ਜਮੀ ਉਹ ਤਾਰਾ ਪਾਲ ਲੱਗਦਾ ਕੋਈ।
ਫੋਨ ਹੀ ਵਾਲੇ ਆਉਂਦੇ ਆ ਮੁੰਡੇ ਨੂੰ।
ਐ ਨਹੀਂ ਪਤਾ ਪਾਵਰ ਬੈਂਕ ਜੇਬ ਚ ਪਾਈ ਹੁੰਦਾ, ਦੂਜੀ ਚ ਇੱਕ ਚ ਫੋਨ ਹੋਵੇ।
ਇੱਥੇ ਆ ਜਾ ਮੋੜਿਆ, ਆ ਗਿਆ।
ਕਿਵੇਂ ਆ?
ਪਾਣੀ ਪੀਏਗਾ?
ਪੀ ਲੈਨੇ ਆ। ਕਿਉਂ ਓਏ, ਆ ਕੀ ਪਾਇਆ ਇਹਦੇ ਵਿੱਚ?
ਪੂਪਣਾ ਪੀਣ ਵਾਲਾ।
ਵੀ ਐ ਇਹਦੇ ਨਾਲ ਕੌਣ ਪੀਂਦਾ ਹੁੰਦਾ?
ਮੈਂ ਪੀਣਾ।
ਲੈ ਪੀ ਕੇ ਦਿਖਾ। ਪਾਣੀ ਨਹੀਂ ਜਾਂਦਾ ਉਹਦੇ ਵਿੱਚ, ਮੂੰਹ ਮੱਦ ਫਸਿਆ ਹੋਇਆ।
ਲੈ ਪੀ ਲਾ।
ਆਉਂਦੀ ਨਹੀਂ, ਪਾਣੀ ਨਹੀਂ ਆਉਂਦਾ ਇਹ ਚ। ਤੈਨੂੰ ਵੈਸੇ ਮੈਨੂੰ ਵੈਸੇ
ਇੱਕ ਪਾਪ ਆਉਂਦੀ ਆ, ਲੈ।
ਲੈ ਚੰਗਾ ਪੀਣਾ। ਰੱਜ ਗਿਆ ਮੈਂ।
ਬਸ ਇੱਕ ਮਿੰਟ ਉੱਤੇ ਹੋ ਗਿਆ।
ਬਹੁਤ ਆ ਫਿਰ, ਇੱਕ ਮਿੰਟ ਵੱਧ ਵੱਧ ਤੂੰ ਮੇਰੀ ਕਰੇ
ਦੋ ਵੱਜ ਕੇ ਇੱਕ ਮਿੰਟ ਤੇ ਨੌਜਵਾਨਾਂ ਨੇ ਹਥਿਆਰ ਸਿੱਟ ਤੇ, ਜਿਵੇਂ ਡੀਲ ਹੋਈ ਸੀਗੀ।
ਨਾ ਹਜ਼ਾਰ
ਤੇ ਹੁਣ ਤੈਨੂੰ ਇਨਾਮ ਦੇ ਵਜੋਂ ਪੂਰਾ ਇੱਕ ਸਾਬਤਾ ਸੰਤਰਾ ਖਵਾਇਆ ਜਾਊਗਾ।
ਘੱਟ ਆ।
ਕੱਟ ਦੋ ਖਾਲਾ
ਨਾ ਘੱਟ।
ਦਾ ਤੈਨੂੰ ਪਾਊਡਰ ਵਾਲੇ ਡੱਬੇ ਦਾ ਢੱਕਣ ਵੀ ਦਿੱਤਾ ਜਾਊਗਾ ਨਾਲ। ਬਾਉਂਡਰੀ ਕੇ ਪਾਰ ਨਹੀਂ ਗਿਆ, ਚੌਂਕਾ ਲੱਗ ਗਿਆ। ਚੱਲ ਪ੍ਰਸ਼ਾਦਾ ਪਾਣੀ ਛਕਦੇ ਆ ਫਿਰ, ਇਹਨਾਂ ਨੂੰ ਛਕਾਉਣਾਗਾ ਬੈਠੀਆਂ ਜਿਹੜੀਆਂ।
ਆ ਵੀ ਰੱਖ।
ਵਾਹਿਗੁਰੂ। ਜਾਨਾ ਕਿੱਧਰ ਆ?
ਓਹੋ, ਕਰ ਦੇ, ਲੈ ਕੇ ਆ ਫਿਰ ਇੱਕ।
ਜਿਹੜਾ ਤੈਨੂੰ ਫਿੱਟ ਲੱਗਦਾ ਕਰਦ ਨਾਲ ਚੀਰੇਗਾ
ਹੂੰ, ਉਹ ਮਿਲਾ ਕੇ ਸੌਖ ਲੈ ਆਪਣੇ ਨੇ ਡੰਗ ਮਾਰੇ ਕਿਤੇ ਚ।
ਹੋ ਸਕਦਾ।
ਨਹੀਂ ਆ ਸੀ, ਦੇਖ ਆ ਲੈ, ਇਹ ਆ ਦੇਖ।
ਇਹ ਸੱਪ ਖਾਂ ਸੱਪ ਦੇ ਦੰਦ ਵੱਜਦੇ ਹੁੰਦੇ ਆ। ਚੱਕ ਫਾੜੀਆਂ ਚਾਰ। ਇਹ ਵੀ ਤਰੀਕਾ ਠੀਕ ਹੈ। ਕੁਛ ਨਹੀਂ ਖਾਦਾ, ਉਹੀ ਆ ਨਿਸ਼ਾਨ ਜੇ ਪਾਪਾ।
ਉਹ ਆਪ ਹੀ ਆਪ ਵੱਡੇ ਸੱਪ ਆ।
ਤੂੰ ਲੈ ਕੇ ਆਇਆ ਤਾਂ ਅੱਜ ਆਇਆ ਕੱਟੀਆ। ਓ ਵਾਹਿਗੁਰੂ ਜੀ। ਆਉਣ ਦੇ, ਆਉਣ ਦੇ। ਚੱਲ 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 ਚੱਲ, ਮਾੜਾ ਉਧਰ ਨੂੰ ਰੱਖ ਲੈ ਪਰੇ ਨੂੰ। ਤੇ ਪਾ ਲਿਆ ਬਈ ਪ੍ਰਾਹੁਣੇ ਲਵੋ ਚੋਬਰ ਆਪਣੇ ਵਾਲਾ ਮਸ਼ੀਨ ਜੌਂਡੀਅਰ ਮਗਰ, ਤੇ ਆਪਣੇ ਵਾਲਾ ਸੋਨਾਲੀਕਾ ਉੱਥੇ ਛੱਡਿਆ ਜਾਂਦਾ। ਤੇ ਹੁਣ ਇਹ ਦੋ ਮਹੀਨੇ ਆਪਣੇ ਕੋਲੇ ਰਹੂਗਾ ਜੌਂਡੀਅਰ ਇੱਥੇ ਹੀ। ਯਾਰ ਆਹ ਪੈਪ ਜੀ ਚੱਕਣੀ ਪਊਗੀ, ਟਾਇਰ ਲੱਗੂ ਨਾਲ। ਰੋਕ ਲਾ ਪੈਪ ਤਾਂ ਕਰਦੇ ਆ।
ਚੱਲ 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 ਚੱਲ, ਖੜ ਜੀ ਮਾੜਾ ਜਿਹਾ, ਪਿੱਛੇ ਦੇਖ ਲਈਏ। ਕੱਟੀਏ ਕੱਟੀਏ, ਕੱਟੀਆ ਕੱਟੀਆ, ਰੋਕ ਲਾ ਮਾੜਾ ਜਿਹਾ, ਪਿੱਛੇ ਜਗ੍ਹਾ ਦੇਖ ਲਈਏ। ਛੱਡ। ਉਤਰਿਆ ਬਾਈ, ਉਤਰਿਆ ਉਤਰਿਆ ਉਤਰਿਆ। ਚੈੱਕ ਆ ਲਾਤੀ ਆ ਮਸ਼ੀਨ ਅੰਦਰ ਤੇ ਕੁਛ ਦਿਨਾਂ ਤੱਕ ਇਹਦਾ ਹੀ ਪ੍ਰੋਗਰਾਮ ਸ਼ੁਰੂ ਕਰ ਦਿਆਂਗੇ। ਟੁਕੜੀਆਂ ਅਦਲਾ ਬਦਲਾਈ ਦੀਆਂ ਮਾੜੀ ਮੋਟੀ ਜਿੰਨੀ ਕੀ ਰਿਪੇਅਰ ਹੋਊ, ਤੇ ਇੱਕ ਦੋ ਦਿਨਾਂ ਤੱਕ ਪੱਥਰ ਲਵਾ ਲਵਾਈ ਵੀ ਉਹ ਕੰਮ ਸ਼ੁਰੂ ਕਰਨਾਗਾ। ਤੇ ਬਾਕੀ ਜਿੰਨਾ ਕੁ ਨਿਬੜਦਾ ਆਪਦਾ ਰੋਜ਼ ਉਹਨਾਂ ਕੁ ਨਿਬੇੜ ਲੈਂਦੇ ਆ। ਜਿਵੇਂ ਸਰਤਾਜ ਨੇ ਆਖਿਆ ਸੀ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਡੰਡੇ ਵਾਲੀ ਗੱਲ ਛੱਡ ਕੇ ਬਾਕੀ ਤਿੰਨੇ ਗੱਲਾਂ ਆਪਣੇ ਤੇ ਲਾਗੂ ਹੁੰਦੀਆਂ। ਸ਼ੌਂਕ ਨਾਲ ਕਰਦੇ ਆ, ਲਾਲਚ ਵੀ ਹੋ ਜਾਂਦਾ, ਲਾਲਚ ਨਾਲ ਕਰਦੇ ਆ, ਤੇ ਪਿਆਰ ਨਾਲ ਵੀ ਕਰਦੇ ਆ। ਤੇ ਡੰਡੇ ਵਾਲੀ ਗੱਲ ਐ ਨਹੀਂ ਲਾਗੂ ਹੁੰਦੀ ਕਿ ਭਾਈ ਆਪਾਂ ਆਪ ਹੀ ਕਰਨਾ ਜਿੰਨਾ ਕਰਨਾਗਾ, ਤੇ ਨਾ ਕਿਸੇ ਦਿਹਾੜੀ ਪਵਾਉਣੀ ਹੈ ਸੁੱਖ ਨਾਲ, ਨਾ ਕਿਸੇ ਨੂੰ ਹੋਰ ਕਹਿਣਾਗਾ। ਤੇ ਤਾਂ ਕਰਕੇ ਡੰਡੇ ਵਾਲੀ ਗੱਲ ਲਾਗੂ ਨਹੀਂ ਹੁੰਦੀ, ਤੇ ਆਪ ਹੀ ਬਸ ਆਪਦੇ ਜਦੋਂ ਸਮਾਂ ਜਿਹਾ ਲੱਗਦਾ ਜਿਹੇ ਜਿਹਾ ਉਦੋਂ ਲੱਗ ਜਾਈਦਾ, ਉਹਨਾਂ ਕੰਮ ਵੇਲੇ ਸਿਰ ਨਿਬੇੜ ਲੈਂਦੇ ਆ। ਤੇ ਥੋੜ੍ਹੀਆਂ ਇੱਟਾਂ ਰਹਿ ਗਈਆਂ, ਮਤਲਬ ਪੌਣੇ ਘੰਟੇ ਘੰਟੇ ਦਾ ਇਹ ਕੰਮ ਜਿਹਾ ਰਹਿ ਗਿਆ। ਜੇ ਹੁਣ ਮਾੜਾ ਜਿਹਾ ਮਨ ਜਿਹਾ ਕਰਿਆ ਤਾਂ ਇਸ ਵੇਲੇ ਲੱਗ ਜਾਣਗੇ, ਨਹੀਂ ਦੁਪਹਿਰ ਬਾਅਦ ਤਾਂ ਲਗਭਗ ਛੁੱਟੀ ਹੁੰਦੀ ਹੈ, ਛੋਟੇ ਮੋਟੇ ਹੋਰ ਕੰਮ ਹੋ ਜਾਂਦੇ ਆ। ਤੇ ਹੁਣ ਇਹਨਾਂ ਨੂੰ ਨੀਰਾ ਚਾਰਾ ਪਾ ਕੇ ਹਟਿਆ ਤੇ ਮਗਰ ਹੀ ਅੱਧੇ ਘੰਟੇ ਨੂੰ ਇਹ ਪਾਣੀ ਮੰਗ ਲੈਣਗੇ, ਪਾਣੀ ਦੀ ਮੰਗ ਕਰਨੀ ਆ। ਤੇ ਥੋੜ੍ਹੇ ਮੋਟੇ ਕੰਮ ਆਏ ਆ ਤੇ ਫਿਰ ਟਾਈਮ ਲੰਘ ਜਾਂਦਾ। ਤੇ ਖਲ ਵਾਲੀਆਂ ਬਾਲਟੀਆਂ ਪਾਣੀ ਦੀਆਂ ਭਰ ਕੇ ਇਹਨਾਂ ਵਾਸਤੇ ਆਣ ਤਿਆਰ ਰੱਖੀਆਂ ਪਈਆਂ ਨੇਗੀਆਂ। ਤੇ ਬਸ ਇਸ ਤੋਂ ਬਾਅਦ ਦਿਨ ਵੀ ਕੁਛ ਨਹੀਂ ਰਹਿ ਜਾਂਦਾ। ਇਸ ਵੇਲੇ ਸਮੇਂ ਸਮਾਂ ਸਾਢੇ ਤਿੰਨ ਵਜੇ ਤੋਂ ਟੱਪ ਗਿਆ। ਤੇ ਬਾਕੀ ਇੱਕ ਬਾਈ ਕਹਿ ਰਿਹਾ ਸੀ ਗੱਲ ਕਿ ਬਈ ਜਦੋਂ ਨੂੰ ਨਜ਼ਾਰਾ ਆਈ ਜਾਂਦਾ ਹੁੰਦਾ ਉਦੋਂ ਬਲੌਗ ਦੀ ਸਮਾਪਤੀ ਕਰ ਦਿੰਦੇ ਬਿਨਾਂ ਦੱਸੇ। ਕਈ ਵਾਰੀ ਐਂ ਤਾਂ ਬਾਹਲੇ ਕੰਮ 'ਚ ਵਿਅਸਤ ਹੋ ਜਾਂਦਾ, ਮੈਂ ਫਿਰ ਇਹ ਕੀ ਕਰਦਾ ਬਈ ਫੋਨ ਮੈਂ ਅੰਦਰ ਰੱਖ ਦਿੰਦਾ ਹੁੰਦਾ ਗਾ ਉਹਦਾ ਬੰਦ ਕਰਕੇ ਚਾਰਜ ਲਾ ਕੇ, ਤੇ ਉਦੋਂ ਬਸ ਐਂ ਚੱਕਣ ਦੀ ਘੋਲ ਜੀ ਹੋ ਜਾਂਦੀ ਹੈ ਕਿ ਚੱਲ ਫਿਰ ਸ਼ਾਮ ਪਈ ਤੋਂ ਜਦੋਂ ਵੀਡੀਓ ਕੱਟ ਵੱਢ ਕਰਦੇ ਆ ਉਦੋਂ ਐਂ ਲੱਗਦਾ ਚੱਲ ਬਸ ਵੀ ਸਮਾਪਤੀ ਆ, ਜਿੰਨਾ ਕੁ ਬਣ ਗਿਆ ਉਨਾ ਕੁ ਸਹੀ ਆ। ਤੇ ਖੈਰ ਮੌਸਮ ਦੋ ਕੁ ਦਿਨਾਂ ਦਾ ਹੁਣ ਠੀਕ ਆ, ਸਾਫ਼ ਆ, ਨਿਖਰਿਆ ਹੋਇਆ ਤੇ ਨਿਖਰਿਆ ਹੋਇਆ ਹੀ ਰੱਖੇ ਰੱਬ, ਝੱਖੜ ਝੋਲਿਆਂ ਤੋਂ ਬਚਤ ਰਹੇ। ਤੇ ਟਰੈਕਟਰ ਵਿਚਾਲੇ ਖੜ੍ਹਾ ਤਾ ਕਿਉਂਕਿ ਇਹ ਕੱਟੀ ਨੂੰ ਛਾਂ ਸੀਗੀ ਇੱਥੇ, ਪਹਿਲਾਂ ਇੱਥੇ ਬਿਠਾਈ ਹੋਈ ਸੀਗੀ, ਇੱਥੇ ਮਾੜੀ ਮੋਟੀ ਨਵਾ ਨਵਾਈ ਕਰੀ ਸੀਗੀ, ਇਹਦੀ ਚਿੱਕੜ ਜਿਹਾ ਹੋ ਗਿਆ ਤੇ ਲੱਸੀ ਲੁੱਸੀ ਮਸਲ ਦੇ ਨਾਲ ਮਾੜਾ ਮੋਟਾ ਤੇਲ ਤੂਲ ਜਿਹਾ ਇਹਦਾ, ਤੇ ਫਿਰ ਤਾਂ ਉੱਧਰ ਨੂੰ ਉਠਾਈ ਸੀ ਹੁਣ ਮਾੜੀ ਜੀ, ਤੇ ਤੁਰ ਕੇ ਉੱਥੋਂ ਤੱਕ ਬਾਗੀ, ਫਿਰ ਉੱਥੇ ਨੀਰਾ ਪਾਤਾ ਉਹਨੂੰ, ਤੇ ਮਾੜਾ ਜਦੋਂ ਪਰਛਾਵਾਂ ਜਿਹਾ ਢਲ ਗਿਆ ਗੱਡੀ ਅੰਦਰ ਲਾ ਦਿਆਂਗੇ। ਹੈਲੋ, ਕੀ ਹੋ ਗਿਆ? ਚੈੱਕ। ਸਵਾ ਡੇਢ ਸੌ ਇੱਟ ਦੀ ਝੁੱਟੀ ਲਾ ਲਈ। ਉਸ ਤੋਂ ਬਾਅਦ ਸੋਹਣਾ ਜੀ ਲੱਗਿਆ ਸੀ, ਗਾਣੇ ਲਾ ਲਏ ਨਾਲੇ ਥੋੜ੍ਹੇ ਹਾਂ ਗਾਣੇ ਸੁਣ ਲਏ। ਉੱਠੇ ਬੋਟਮ ਤੋਂ ਅੱਜ ਬੋਟਮ 'ਚ ਪੈਰ ਥੱਲੇ ਬੈਠਿਆਂ ਨੂੰ ਪਾਈ ਜਾਂਦਾ ਉੱਤੇ ਵਾਲਾ। ਖੈਰ ਖੈਰ ਆਪਦੀ ਮਿਹਨਤ ਜਾਰੀ ਆ ਤੇ ਉੱਤੇ ਵਾਲੇ ਨੇ ਖੈਰ ਆਪਾਂ ਨੂੰ ਹੌਲੀ ਹੌਲੀ ਪਾਈ ਜਾਣੀ ਹੈਗੀ। ਤੇ ਖੈਰ ਅੱਜ ਵੇਲੇ ਸਿਰ ਸਮਾਪਤੀ ਕਰ ਦਿੰਦੇ ਆ, ਫਿਰ ਮੈਂ ਭੁੱਲ ਜਾਂਦਾ ਕਈ ਵਾਰੀ, ਮਤਲਬ ਜੋ ਕੰਮਾਂ ਧੰਦਿਆਂ 'ਚ ਰੁੱਝ ਜਾਂਦੇ ਹੈਗੇ। ਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ, ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਅੰਤ ਤੱਕ ਵੇਖਦੇ ਹੋ, ਤੇ ਮਿਹਰਬਾਨੀ, ਸਪੈਸ਼ਲ ਧੰਨਵਾਦ ਸਾਰਿਆਂ ਦਾ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।